ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ, ਜਿਹੜੀ ਕਮੇਟੀ ਬਣਾਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋ ਦਸੰਬਰ ਨੂੰ ਜਦੋਂ ਬਾਗੀ ਅਤੇ ਦਾਗੀ ਧੜਾ ਇਕੱਠਾ ਹੋਇਆ ਸੀ, ਇੱਧਰ shiromani_akali_dal ਦੇ ਸਾਬਕਾ ਪ੍ਰਧਾਨ ਦੀ ਛੁੱਟੀ ਕਰ ਦਿੱਤੀ ਗਈ ਹੈ। ਨਵਾਂ ਪ੍ਰਧਾਨ shiromani_akali_dal ਦਾ ਕੌਣ ਬਣੇਗਾ? ਦੋ ਤਿੰਨ ਦਿਨ ਤੋਂ ਨਾਂ ਆ ਗਿਆ, ਯਾਨੀ ਕਿ ਜਿਹੜੀ shiromani_akali_dal ਦੀ ਛੇ ਮੈਂਬਰੀ ਨਵੀਂ ਕਮੇਟੀ ਬਣੀ ਹੈ, ਜਿਸ ਦੇ ਵਿੱਚ ਮਨਪ੍ਰੀਤ ਇਆਲੀ, ਗੁਰਪ੍ਰਤਾਪ ਸਿੰਘ ਵਡਾਲਾ, ਸਾਬਕਾ ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਰਪਾਲ ਸਿੰਘ ਬਡੂੰਗਰ, ਬੀਬੀ ਸਤਵਿੰਦਰ ਕੌਰ ਅਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜੋ ਚੌਥੀ ਵਾਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਨੇ, ਅਤੇ ਦੋ ਹੋਰ ਸ਼ਖਸ ਨੇ ਜਿਨ੍ਹਾਂ ਦੇ ਦੁਆਰਾ ਛੇ ਮੈਂਬਰੀ ਕਮੇਟੀ ਬਣੀ ਸੀ, ਉਹਨਾਂ ਵੱਲੋਂ ਵੱਡਾ ਫੈਸਲਾ ਲੈ ਲਿਆ ਗਿਆ ਹੈ। ਯਾਨੀ ਕਿ ਸੁਖਬੀਰ ਸਿੰਘ ਬਾਦਲ ਆਪਣੇ ਆਪ ਹੀ ਹੱਥ ਖੜੇ ਕਰ ਗਏ ਨੇ। ਫੈਸਲਾ ਕਿਉਂ ਲਿਆ ਗਿਆ? ਕਿਉਂਕਿ shiromani_akali_dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੀ ਰਿਹਾਇਸ਼ ਵਿਖੇ shiromani_akali_dal ਦੇ ਸਾਰੇ ਹੀ ਟਕਸਾਲੀ ਆਗੂ ਬਣਾਏ ਹੋਏ ਸੀ, ਬੁਲਾਏ ਹੋਏ ਸੀ। ਉਹਨਾਂ ਟਕਸਾਲੀਆਂ ਕੋਲੋਂ ਪੁੱਛਿਆ ਕਿ ਕਿਸ ਤਰ੍ਹਾਂ ਦੀ ਵਾਈਬਸ, ਹਵਾਵਾਂ ਆ ਰਹੀਆਂ ਨੇ ਮੇਰੇ ਪੱਖ ਵਿੱਚ ਜਾਂ ਮੇਰੇ ਖਿਲਾਫ ਦੇ ਵਿੱਚ। shiromani_akali_dal ਦੇ ਪੰਜਾਹ ਪਰਸੈਂਟ ਟਕਸਾਲੀ ਆਗੂ ਨੇ ਕਿਹਾ ਕਿ ਜੇਕਰ ਤੁਸੀਂ ਪ੍ਰਧਾਨ ਬਣਦੇ ਹੋ, ਫਿਰ ਦੁਬਾਰਾ shiromani_akali_dal ਦੇ shiromani_akali_dal ਦਾ ਆਧਾਰ ਬੇਸ ਬਿਲਕੁਲ ਖਤਮ ਹੋ ਜਾਵੇਗਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ। ਯਾਨੀ ਕਿ ਇੱਕ ਇੱਕ ਕਰਕੇ ਸੁਖਬੀਰ ਸਿੰਘ ਬਾਦਲ ਨੇ ਪੁੱਛਿਆ ਕਿ ਵਾਈਬਸ ਕਿਹਦੇ ਹੱਕ ਵਿੱਚ ਆ ਰਹੀਆਂ ਨੇ। ਫਿਰ ਆਪਣੇ ਆਪ ਹੀ ਸੁਖਬੀਰ ਸਿੰਘ ਬਾਦਲ ਨੇ ਕਹਿ ਦਿੱਤਾ ਕਿ ਕੋਈ ਵੀ ਤੁਸੀਂ shiromani_akali_dal ਦਾ ਨਵਾਂ ਪ੍ਰਧਾਨ ਬਣਾ ਸਕਦੇ ਹੋ, ਕਿਉਂਕਿ ਪਹਿਲਾਂ ਚਿੰਬੜੇ ਹੋਏ ਸੀ, ਪਹਿਲਾਂ ਸਿਆਸੀ ਚਾਲਾਂ ਵੀ ਚੱਲੀਆਂ ਗਈਆਂ ਸੁਖਬੀਰ ਸਿੰਘ ਬਾਦਲ ਵੱਲੋਂ, ਲੇਕਿਨ ਸੁਖਬੀਰ ਸਿੰਘ ਬਾਦਲ ਨੇ ਆਪਣੇ ਸਾਥੀਆਂ ਦੇ ਨਾਲ ਮੁਲਾਕਾਤਾਂ ਕੀਤੀਆਂ। ਮੁਲਾਕਾਤ ਕਰਨ ਤੋਂ ਬਾਅਦ ਉਸ ਤੋਂ ਬਾਅਦ ਆਪਣੇ ਆਪ ਹੀ ਬਲਵਿੰਦਰ ਸਿੰਘ ਭੂੰਦੜ, ਜੋ ਕਾਰਜਕਾਰੀ ਪ੍ਰਧਾਨ ਨੇ shiromani_akali_dal ਦੇ, ਡਾਕਟਰ ਦਲਜੀਤ ਸਿੰਘ ਚੀਮਾ ਅਤੇ ਸਮੁੱਚੀ ਅਕਾਲੀ ਲੀਡਰਸ਼ਿਪ ਨੂੰ ਇਹ ਕਹਿ ਕੇ ਇਹ ਕਹਿ ਦਿੱਤਾ ਕਿ ਤੁਸੀਂ ਆਪਣੀ ਮਨਮਰਜ਼ੀ ਦਾ ਪ੍ਰਧਾਨ ਬਣਾ ਦਿਓ, ਜੇਕਰ ਮੇਰੇ ਦੁਬਾਰਾ ਪ੍ਰਧਾਨ ਬਣਨ ਦੇ ਨਾਲ ਕੋਈ ਕਿੰਤੂ ਪਰੰਤੂ ਹੁੰਦੀ ਹੈ shiromani_akali_dal ਦੇ ਵਿੱਚ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਵੱਲੋਂ ਅਤੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਜਿਹੜੇ ਫੈਸਲੇ ਆਏ ਨੇ, ਉਹਨਾਂ ਦੇ ਫੈਸਲੇ ਦੀ ਕੁਤਾਹੀ ਨਹੀਂ ਕਰਨੀ ਚਾਹੀਦੀ, ਨਹੀਂ ਤਾਂ ਸਿੱਖ ਪੰਥ ਫਿਰ ਸਾਡੇ ਖਿਲਾਫ ਖੜਾ ਹੋ ਜਾਵੇਗਾ। ਸਿੱਖ ਪੰਥ ਸਿੱਖ ਪੰਥ ਅਤੇ ਧਾਰਮਿਕ ਆਗੂ ਅਤੇ ਆਗੂ ਜਥੇਬੰਦੀਆਂ ਸਾਡੇ ਖਿਲਾਫ ਖੜੇ ਹੋ ਕੇ ਸਾਡੇ ਵਿਰੋਧ ਪ੍ਰਚਾਰ ਕਰਨਗੀਆਂ। ਇਸ ਤੋਂ ਬਿਹਤਰ ਹੈ ਕਿ ਪ੍ਰਧਾਨ ਜਿਸ ਨੂੰ ਮਰਜ਼ੀ ਬਣਾ ਦਿੱਤਾ ਜਾਵੇ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਆਪਣੇ ਆਪ ਹੀ ਇਹ ਮੰਨ ਲਿਆ ਹੈ। ਜਦੋਂ ਟਕਸਾਲੀ ਆਗੂਆਂ ਨੇ ਵੇਰਵੇ ਦਿੱਤੇ, ਹਵਾਲੇ ਦਿੱਤੇ ਕਿ ਜੇਕਰ ਤੁਸੀਂ ਦੁਬਾਰਾ shiromani_akali_dal ਦੇ ਦੁਬਾਰਾ ਪ੍ਰਧਾਨ ਬਣਦੇ ਹੋ, ਇਸ ਲਈ ਕਿਸੇ ਵੀ ਸਮੇਂ ਬਲਵਿੰਦਰ ਸਿੰਘ ਭੂੰਦੜ ਅਤੇ ਕਾਰਜਕਾਰੀ ਕਮੇਟੀ ਵੱਲੋਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕੀਤਾ ਜਾ ਸਕਦਾ ਹੈ। ਯਾਨੀ ਕਿ ਇੱਕ ਜਨਵਰੀ ਦਾ ਨਾਮ ਲੈ ਰਹੇ ਨੇ ਕਿ ਇੱਕ ਜਨਵਰੀ ਤੋਂ ਬਾਅਦ shiromani_akali_dal ਨੂੰ ਨਵਾਂ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਜਗ੍ਹਾ ਤੇ ਹੋਰ ਮਿਲੇਗਾ। ਧੰਨਵਾਦ।